ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਖੀਰ ਤੇ ਮਾਲਪੂੜੇ। ਬਰਸਾਤ ਦਾ ਮੌਸਮ ਆ, ਖੀਰ ਤੇ ਮਾਲਪੂੜੇ ਵਧੀਆ ਲੱਗਦੇ। ਹਾਂਜੀ, ਮੈਂ ਚੌਲ ਲਏ ਆ, ਇੱਕ ਮੁੱਠੀ ਚੌਲਾਂ ਦੀ ਲਈ ਆ, ਉਹਨੂੰ ਪੰਜ ਸੱਤ ਵਾਰ ਧੋ ਕੇ ਅੱਧਾ ਘੰਟਾ ਭਿਉਂ ਕੇ ਰੱਖਤੇ ਸੀਗੇ ਮੈਂ। ਇੱਧਰ ਪਾਸੇ ਘਿਓ ਦੁੱਧ ਲਿਆ ਵਾ, ਦੋ ਕਿਲੋ ਦੁੱਧ ਲਿਆ ਮੈਂ, ਇੱਕ ਮੁੱਠੀ ਚੌਲਾਂ ਦੀ ਆ। ਇਹਨੂੰ ਆਪਾਂ ਦੁੱਧ ਨੂੰ ਗਰਮ ਕਰਕੇ ਇਹਦੇ ਵਿੱਚ ਚੌਲ ਪਾ ਦੇਵਾਂਗੇ। ਇਹਨੂੰ ਆਪਾਂ ਰਿੱਝਾਂਗੇ, ਇਹਦੇ ਵਿੱਚ ਹੀ, ਦੁੱਧ ਵਿੱਚ ਹੀ ਰਿੰਨਾਂਗੇ। ਹਜੇ ਆਪਣੇ ਚੌਲ ਬਣੇ ਨਹੀਂ ਹੈਗੇ ਅਤੇ ਆਪਾਂ ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ ਕਿ ਥੱਲੇ ਨਾ ਲੱਗ ਜਾਣ। ਇਸ ਕਰਕੇ ਇੱਕ ਪਾਸੇ ਮੈਂ ਲਿਆ ਅੱਧਾ ਕਿੱਲੋ ਦੁੱਧ ਲੈ ਲਿਆ ਹੋਰ, ਉਹਦੇ ਵਿੱਚ ਮੈਂ ਡੇਢ ਚਮਚ ਕਾਸਟਰਡ ਪਾਊਡਰ ਪਾ ਲਿਆ। ਕਾਸਟਰਡ ਵਾਲੀ ਖੀਰ ਬਣਾਵਾਂਗੇ ਆਪਾਂ। ਇਹਨੂੰ ਚੰਗੀ ਤਰ੍ਹਾਂ ਨਾਲ ਘੋਲ ਲਵਾਂਗੇ ਆਪਾਂ ਕਾਸਟਰਡ ਪਾਊਡਰ ਨੂੰ। ਹਾਂਜੀ, ਚੰਗੀ ਤਰ੍ਹਾਂ ਘੋਲ ਲਿਆ। ਅੱਧੀ ਕੌਲੀ ਮੈਂ ਚੀਨੀ ਦੀ ਲਈ ਆ ਅਤੇ ਬਦਾਮ ਕਾਜੂ ਕੱਟ ਕੇ। ਹਾਂਜੀ, ਇਹ ਆਪਾਂ ਖੀਰ ਨੂੰ ਥੋੜ੍ਹਾ ਥੋੜ੍ਹਾ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਕਾਸਟਰਡ ਨੂੰ ਆਪਾਂ ਹੁਣ ਦੁੱਧ ਦੇ ਇਹਦੇ ਚੌਲਾਂ ਦੇ ਵਿੱਚ ਪਾ ਦੇਵਾਂਗੇ। ਚੌਲਾਂ ਨੂੰ ਆਪਾਂ ਜਿੰਨਾ ਰਿੰਨਾਂਗੇ ਉਨੀ ਸਵਾਦ ਖੀਰ ਬਣੂਗੀ। ਪੂਰਾ ਇੱਕ ਘੰਟਾ ਖੀਰ ਨੂੰ ਲੱਗਦਾ ਬਣਨ ਨੂੰ। ਸਲੋ ਅੱਗ 'ਤੇ ਰੱਖ ਦਿਉ, ਉਹ ਰਿੱਝੀ ਜਾਵੇ ਖੀਰ। ਦੋ ਤਿੰਨ ਇਲਾਇਚੀਆਂ ਪਾਤੀਆਂ ਕੁੱਟ ਕੇ ਮੈਂ। ਹਾਂਜੀ, ਇਹਨੂੰ ਹਿਲਾਉਂਦੇ ਰਵਾਂਗੇ ਆਪਾਂ। ਇੱਕ ਪਾਸੇ ਆਪਾਂ ਮ ਮਾਲਪੂੜਿਆਂ ਦੀ ਤਿਆਰੀ ਕਰ ਲਵਾਂਗੇ। ਮੈਂ ਸ਼ੱਕਰ ਲਈ ਆ, ਆਟਾ ਲਿਆ ਅਤੇ ਸੂਜੀ ਲਈ ਆ। ਦੋ ਕੱਪ ਮੈਂ ਦੋ ਚਮਚ ਲਊਂਗੀ ਮੈਂ ਕਣਕ ਦੇ ਆਟੇ ਦੇ, ਇੱਕ ਚਮਚ ਲਊਂਗੀ ਮੈਂ ਸੂਜੀ ਦਾ। ਇਹਨੂੰ ਆਪਾਂ ਮਿਲਾ ਲਵਾਂਗੇ, ਪਾਣੀ ਦੇ ਨਾਲ ਮਿਲਾਵਾਂਗੇ ਇਹਨੂੰ। ਇਹ ਬਹੁਤ ਤਰ੍ਹਾਂ ਨਾਲ ਬਣਦੇ ਆ ਇਹ ਮਾਲਪੂੜੇ, ਦੁੱਧ ਨਾਲ, ਸੂਜੀ ਵਾਲੇ ਦੁੱਧ ਨਾਲ ਵੀ ਗੁੰਨ ਕੇ ਬਣਦੇ ਆ। ਇਹ ਸਿੰਪਲ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ।
ਹਾਂਜੀ, ਇਹਨੂੰ ਬੈਟਰ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਘੋਲ ਲਵਾਂਗੇ। ਜਿੰਨਾ ਘੁਲਿਆ ਹੋਊਗਾ ਉਨਾ ਇਹ ਇਹ ਵਧੀਆ ਫੁੱਲ ਫੁੱਲ ਕੇ ਮਾਲਪੂੜੇ ਤਿਆਰ ਹੋਣਗੇ। ਆਪਾਂ ਹੁਣ ਸ਼ੱਕਰ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ, ਸ਼ੱਕਰ ਨੂੰ ਵੀ ਆਪਾਂ ਘੋਲ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਆਟੇ ਅਤੇ ਸੂਜੀ ਦੇ ਵਿੱਚ ਹੀ ਮਿਕਸ ਕਰ ਦੇਵਾਂਗੇ ਆਪਾਂ ਇਹਨੂੰ। ਸਾਰੀ ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਸਾਰੀਆਂ ਗੁਠਲੀਆਂ ਨੂੰ ਆਪਾਂ ਹਿਲਾ ਹਿਲਾ ਕੇ ਇਹਨੂੰ ਆਪਾਂ ਨਾ ਇਹਨੂੰ ਮਾਰ ਦੇਣੀਆਂ ਗੁਠਲੀਆਂ। ਜੇ ਬੈਟਰ ਐਨ ਵਧੀਆ ਤਰੀਕੇ ਨਾਲ ਤਿਆਰ ਹੋਊਗਾ ਆਪਣਾ, ਤਾਂ ਹੀ ਮਾਲਪੂੜਾ ਬਣ ਕੇ ਤਿਆਰ ਹੋਊਗਾ ਵਧੀਆ। ਹਾਂਜੀ, ਹੁਣ ਜਿਹੜਾ ਆਪਣਾ ਸ਼ੱਕਰ ਵਾਲਾ ਖੰਡ ਵਾਲਾ ਪਾਣੀ ਆ, ਉਹ ਆਪਾਂ ਇਹਦੇ ਵਿੱਚ ਪਾ ਤਾ। ਇਹਨੂੰ ਵੀ ਆਪਾਂ ਮਿਲਾਵਾਂਗੇ, ਮਿਲਾ ਕੇ ਇਹਨੂੰ ਦਸ ਮਿੰਟ ਲਈ ਰੈਸਟ 'ਤੇ ਰੱਖਣਾ, ਫਿਰ ਇਹ ਕਿਤੇ ਜਾ ਕੇ ਬੈਟਰ ਇਹਦਾ ਤਿਆਰ ਹੋਊਗਾ। ਆਹ ਦੇਖੋ, ਹਜੇ ਵੀ ਗੁਠਲੀ ਹੈਗੀ ਆ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਘੋਲ ਦੇਵਾਂਗੇ। ਜਿੰਨਾ ਘੁਲਿਆ ਹੋਊਗਾ ਬੈਟਰ ਵਧੀਆ ਤਿਆਰ ਹੋਊਗਾ। ਹੁਣ ਜੀ ਆਪਾਂ ਉਨਾ ਹੀ ਵਧੀਆ ਬਣਨਗੇ। ਇਹਨੂੰ ਆਪਾਂ ਹੁਣ ਪੰਦਰਾਂ ਮਿੰਟ ਦੇ ਲਈ ਰੈਸਟ 'ਤੇ ਰੱਖ ਦੇਵਾਂਗੇ, ਫਿਰ ਆਪਾਂ ਦੇਖਦੇ ਹਾਂ ਬੈਟਰ ਨੂੰ। ਹਾਂਜੀ, ਦੇਖੋ ਜੀ, ਖੀਰ ਵੀ ਆਪਣੀ ਇੱਧਰੋਂ ਆਪਾਂ ਖੀਰ ਨੂੰ ਦੇਖ ਲੈਂਦੇ ਹਾਂ ਇੱਧਰ, ਜਿੰਨੀ ਦੇਰ ਤੱਕ ਆਪਾਂ ਉਹਨੂੰ ਆਟੇ ਨੂੰ ਰੈਸਟ 'ਤੇ ਰੱਖਿਆ। ਖੀਰ ਦੇਖੋ ਜੀ ਬਣ ਕੇ ਹੁਣ ਆਪਣੀ ਤਿਆਰ ਆ। ਦੇਖੋ, ਕਲਰ ਵੀ ਬਹੁਤ ਸੋਹਣਾ ਆਇਆ। ਅਤੇ ਹੁਣ ਇੱਕ ਆਪਾਂ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਮੈਂ ਦੇਸੀ ਘਿਓ ਦੇ ਬਣਾਵਾਂਗੇ ਆਪਾਂ। ਫਰਾਈ ਪੈਨ ਦੇਸੀ ਘਿਓ ਪਾ ਕੇ ਫਰਾਈ ਪੈਨ 'ਚ ਘੱਟ ਘਿਓ ਵਾਲੇ ਬਣਾਵਾਂਗੇ, ਸਿੰਪਲ ਤਰੀਕੇ ਨਾਲ ਘੱਟ ਘਿਓ ਵਾਲੇ ਬਣਾਵਾਂਗੇ। ਅਤੇ ਹੁਣ ਆਪਾਂ ਬੈਟਰ ਜਿਹੜਾ ਤਿਆਰ ਕੀਤਾ ਸੀਗਾ, ਉਹ ਆਪਾਂ ਇਹ 'ਤੇ ਪਾ ਦੇਵਾਂਗੇ। ਹਾਂਜੀ, ਦੇਖੋ ਜੀ ਕਿੰਨੀ ਜਾਲੀਦਾਰ ਆਪਣੇ ਮਾਲਪੂੜੇ ਬਣਦੇ ਆ। ਜਾਲੀ ਜਾਲੀ ਆਉਣੀ ਚਾਹੀਦੀ ਆ ਮਾਲਪੂੜਿਆਂ ਵਿੱਚ। ਜੇ ਜਾਲੀ ਨਾ ਆਵੇ ਫਿਰ ਰੋਟੀ ਜਿਹੀ ਲੱਗਦੀ ਹੁੰਦੀ ਆ। ਇਸ ਕਰਕੇ ਮਾਲਪੂੜੇ ਆਪਾਂ ਨੂੰ ਜਾਲੀਦਾਰ ਚਾਹੀਦੇ ਹੁੰਦੇ ਆ। ਹੁਣ ਆਪਾਂ ਇਹਨੂੰ ਪਲਟੀ ਮਾਰਾਂਗੇ। ਹਜੇ ਬਣਿਆ ਨਹੀਂ ਹੈਗਾ, ਥੋੜ੍ਹਾ ਜਿਹਾ ਹੋਰ ਸੇਕ ਲੱਗਣ ਦਿਓ। ਉੱਤੇ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਦੇਵਾਂਗੇ ਅਤੇ ਫਿਰ ਦੇਖਦੇ ਹਾਂ ਆਪਾਂ ਪਲਟੀ ਮਾਰਦੇ ਹਾਂ ਇਹਨਾਂ ਨੂੰ।
ਸਲੋਅ ਅੱਗ 'ਤੇ ਬਣਾਉਣੇ ਆ, ਤੇਜ਼ ਅੱਗ 'ਤੇ ਨਹੀਂ ਬਣਾਉਣੇ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਆਪਣਾ ਮਾਲਪੂੜਾ। ਇੱਦਾਂ ਹੀ ਤੁਸੀਂ ਜਿਹੜੇ ਜ਼ਿਆਦਾ ਘਿਓ ਨਹੀਂ ਖਾ ਸਕਦੇ, ਉਹ ਇੱਦਾਂ ਹੀ ਹਲਕੇ ਥੋੜ੍ਹੇ ਜਿਹੇ ਇੱਕ ਚਮਚ ਘਿਓ ਨਾਲ ਮਾਲਪੂੜੇ ਤਿਆਰ ਕਰ ਸਕਦੇ ਆ। ਹਾਂਜੀ, ਦੇਖੋ ਜੀ, ਬੱਚੇ ਵੀ ਬਹੁਤ ਪਸੰਦ ਕਰਦੇ ਆ ਇਹਨਾਂ ਨੂੰ। ਹੁਣ ਆਪਾਂ ਪਲਟੀ ਮਾਰ ਦਾਂਗੇ ਦੂਏ ਪਾਸੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜਾਲਣੇ ਨਹੀਂ ਹੈਗੇ ਆਪਾਂ ਨੇ। ਸੂਜੀ ਆ ਜਿਹੜੀ ਸੂਜੀ, ਇਹ ਕਰੰਚੀ ਬਣ ਜਾਂਦੇ ਆ। ਦੇਖੋ ਜੀ, ਹੁਣ ਮੈਂ ਜਿਹੜੇ ਬਾਕੀ ਬੈਟਰ ਰਹਿ ਗਿਆ ਮੇਰਾ ਤਿਆਰ ਕੀਤਾ ਹੋਇਆ, ਉਹ ਵੀ ਆਪਾਂ ਆਪਾਂ ਨੇ ਬਣਾ ਲੈਣਾ ਉਹਦਾ ਵੀ।
ਕਤਰੇ ਆ ਕਪੜੇ ਕਪੜੇ ਕੀ ਕਤਰੇ ਕਾਲੇ ਹੂੰ
ਹਾਂਜੀ,
वो चाहिए काले रंग।
ਤੀਜਾ ਵੀ ਆਪਾਂ ਜਿਹੜਾ ਬੈਟਰ ਰਹਿੰਦਾ, ਉਹਦੇ ਵੀ ਆਪਾਂ ਇੱਦਾਂ ਹੀ ਬਣਾ ਦੇਣੇ ਆ।
आंटी, काले रंग का कपड़ा चाहिए कटा हुआ।
ਅਤੇ ਉਹ ਤੋਂ ਬਾਅਦ ਵਿੱਚ ਫਿਰ ਆਪਾਂ ਇਹਨੂੰ ਵੀ ਹਿਲਾ ਦੇਵਾਂਗੇ, ਫੈਲਾ ਦੇਵਾਂਗੇ। ਫੈਲਾ ਤਾ ਜੀ ਹੁਣ ਆਪਾਂ ਨੇ। ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਸੇਕ ਲਗਾਉਣਾ, ਕਿਉਂਕਿ ਛੋਟੇ ਆਪਣੇ ਛੋਟੇ ਛੋਟੇ ਪੂੜੇ ਬਣ ਕੇ ਬਣਦੇ ਆ, ਬੜੇ ਸਵਾਦ ਲੱਗਦੇ ਆ ਇਹ ਖੀਰ ਦੇ ਨਾਲ। ਹੁਣ ਇਹ 'ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਪਲਟੀ ਮਾਰਾਂਗੇ, ਹਜੇ ਬਣਿਆ ਨਹੀਂ ਹੈਗਾ। ਆਪਾਂ ਇਹਨੂੰ ਥੋੜ੍ਹਾ ਸੇਕ ਲੱਗਣ ਦੇਵਾਂਗੇ, ਕਿਉਂਕਿ ਜੇ ਆਪਾਂ ਪਲਟੀ ਨਹੀਂ ਇਹਦੀ ਮਾਰਦੇ, ਫਿਰ ਉਹ ਥੱਲਿਓਂ ਉਹ ਹੋ ਜਾਂਦਾ ਵਾ, ਜ਼ਿਆਦਾ ਜਲ ਜੂਗਾ। ਆਪਾਂ ਜਾਲਣੇ ਨਹੀਂ ਹੈਗੇ। ਦੇਖੋ ਕਿੰਨਾ ਜਾਲੀਦਾਰ ਆਪਣਾ ਮਾਲਪੂੜਾ ਬਣ ਕੇ ਤਿਆਰ ਹੋਇਆ।
ਹਾਂਜੀ, ਸਲੋ ਅੱਗ 'ਤੇ ਜੇ ਬਣਾਇਆ ਹੋਵੇ ਚੀਜ਼ ਨੂੰ, ਜੋ ਮਰਜ਼ੀ ਆ, ਕੁਛ ਵੀ ਆ, ਚਾਹੇ ਸਬਜ਼ੀ ਆ, ਚਾਹੇ ਕੁਛ ਵੀ ਆ, ਸਲੋ ਅੱਗ 'ਤੇ ਬਣਾਉਣੀ ਚਾਹੀਦੀ ਆ। ਹੁਣ ਆਪਾਂ ਪਾਸਾ ਪਲਟ ਕੇ ਦੇਖਦੇ ਹਾਂ ਇਹਦਾ। ਹਾਂਜੀ, ਹੁਣ ਆਪਾਂ ਥੋੜ੍ਹੀ ਖੀਰ ਦੇਖ ਲਈਏ ਆਪਾਂ। ਦੇਖੋ ਜੀ, ਹਾਏ, ਖੀਰ ਨੂੰ ਆਪਾਂ ਵਿੱਚੋਂ ਵਿੱਚ ਹਿਲਾਉਂਦੇ ਰਹਿੰਦੇ ਹਾਂ, ਇਸ ਕਰਕੇ ਵੀ ਥੱਲੇ ਨਾ ਲੱਗ ਜਾਵੇ, ਇਸ ਕਰਕੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਿੱਚੋਂ ਵਿੱਚੋਂ। ਹਾਂਜੀ ਹਾਂਜੀ ਹੁਣ ਖੀਰ ਵੀ ਬਣ ਗਈ ਆਪਣੀ ਅਤੇ ਮਾਲਪੂੜੇ ਵੀ ਬਣ ਗਏ। ਆਪਾਂ ਪਲੇਟਿੰਗ ਕਰਦੇ ਹਾਂ। ਦੇਖੋ ਜੀ, ਸਾਡੇ ਮਾਲਪੂੜੇ ਅਤੇ ਖੀਰ ਤਿਆਰ ਆ ਜੀ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਸਤਿ ਸ਼੍ਰੀ ਅਕਾਲ।